उकाब फेडरेशन यूनिट धुरी की ओर से पहला free medical checkup camp Totapuri road doctor Yashpal Goyal, MBBS, MD medicine, freedom gold medalist की अध्यक्षता में लगाया गया। इस समय डॉक्टर यशपाल गोयल ने बताया, 250 के करीब रोगियों ने अपना चेकअप करवाया और जिसके तहत टेस्ट फ्री किए गए और उनको रोजाना खान पीन के बारे में डाइट चार्ट दोबारा समझाया गया।
ਡਾਕਟਰ ਸਾਹਿਬ, ਅੱਜ ਜਿਹੜਾ ਕੈਂਪ ਲੱਗਿਆ, ਇਹ ਕਾਹਦਾ ਕਾਹਦਾ ਲੱਗਿਆ ਜੀ?
ਅੱਜ ਆਪਾਂ ਮੇਨਲੀ ਸ਼ੂਗਰ ਤੇ ਲੀਵਰ ਦੀ ਸਕਰੀਨਿੰਗ ਦਾ ਕੈਂਪ ਲਗਾਇਆ ਹੈ ਕਿ ਜਿੰਨੇ ਵੀ ਪੇਸ਼ੈਂਟ ਸ਼ੂਗਰ ਵਾਲੇ ਹੁੰਦੇ ਨੇ, ਲੀਵਰ ਦੀ ਕੋਈ ਦਿੱਕਤ ਹੁੰਦੀ ਹੈ, ਪੇਟ ਦੀ ਸਮੱਸਿਆ, ਜਿਵੇਂ ਕਿ ਕਬਜ਼ ਦਾ ਰਹਿਣਾ, ਪੇਟ ਦਾ ਫੁੱਲਦਾ ਰਹਿਣਾ, ਠੀਕ ਹੈ ਜੀ, ਕਬਜ਼ ਦਾ ਬਹੁਤ ਪੁਰਾਣਾ ਰਹਿਣਾ, ਦਰਦ ਰਹਿਣਾ ਪੇਟ 'ਚ, ਅਨਕੰਟਰੋਲਡ ਸ਼ੂਗਰ ਰਹਿਣਾ, ਜਾਂ ਕਈ ਵਾਰੀ ਪੇਸ਼ੈਂਟ ਨੂੰ ਸਿੰਪਟਮ ਆਉਂਦੇ ਨੇ ਬਟ ਪੇਸ਼ੈਂਟ ਨੂੰ ਨਹੀਂ ਪਤਾ ਹੁੰਦਾ ਕਿ ਮੈਨੂੰ ਲੀਵਰ ਦੀ ਦਿੱਕਤ ਹੈ ਕਿ ਸ਼ੂਗਰ ਦੀ ਦਿੱਕਤ ਹੈ, ਹੈ ਨਾ ਜੀ। ਜਿਵੇਂ ਕਿ ਪੈਰਾਂ ਦਾ ਸੁੰਨ ਰਹਿਣਾ, ਭਾਰ ਘੱਟ ਜਾਣਾ ਸਡਨਲੀ ਜਾਂ ਵੱਧ ਜਾਣਾ, ਤਾਂ ਉਸ ਚੀਜ਼ ਲਈ ਆਪਾਂ ਕੈਂਪ ਲਾਇਆ ਹੈ।
ਡਾਕਟਰ ਸਾਹਿਬ, ਕਿੰਨੇ ਪੇਸ਼ੈਂਟ ਅੱਜ ਮਤਲਬ ਆਪਣੇ ਆਏ?
ਹਜੇ ਤੱਕ ਤਾਂ 150 ਪੇਸ਼ੈਂਟ ਆ ਚੁੱਕੇ ਨੇ ਜੀ, ਬਾਕੀ ਆ ਰਹੇ ਨੇ। ਠੀਕ ਹੈ ਜੀ, ਆਪਾਂ ਉਹਨਾਂ ਦਾ ਸਾਰਿਆਂ ਦਾ ਫਾਈਬਰੋ ਸਕੈਨ ਕਰ ਰਹੇ ਹਾਂ, ਸਕਰੀਨਿੰਗ ਕਰ ਰਹੇ ਹਾਂ ਪੇਸ਼ੈਂਟ ਦੀ, 3 ਮਹੀਨਿਆਂ ਲਈ ਸ਼ੂਗਰ ਚੈੱਕ ਕਰਾ ਰਹੇ ਹਾਂ ਉਹਨਾਂ ਦੇ ਸਾਰਿਆਂ ਦੀ।
ਮਤਲਬ ਜੋ ਮਤਲਬ ਸ਼ਹਿਰ ਵਾਸੀ ਨੇ, ਉਹਨਾਂ ਨੂੰ ਤੁਹਾਡਾ ਕੋਈ ਮੈਸੇਜ?
ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਹੈ ਜੀ, ਕਿਸੇ ਵੀ ਤਰ੍ਹਾਂ ਦਾ ਸਿੰਪਟਮ ਹੋਵੇ, ਬਹੁਤ ਜਲਦੀ ਡਾਕਟਰ ਕੋਲੇ ਪਹੁੰਚ ਜਾਣਾ ਚਾਹੀਦਾ ਹੈ ਤਾਂ ਕਿ ਬਿਮਾਰੀ ਨੂੰ ਬਹੁਤ ਅਰਲੀ ਸਟੇਜ ਤੇ ਪਕੜ ਲਿਆ ਜਾਵੇ।
ਡਾਕਟਰ ਸਾਹਿਬ, ਤੁਹਾਨੂੰ ਜੇ ਮਿਲਣਾ ਹੋਵੇ ਤਾਂ ਕਿਹੜੇ ਦਿਨ ਤੁਸੀਂ ਮਿਲ ਸਕਦੇ ਹੋ?
ਮੈਂ ਜੀ ਇੱਥੇ ਮੰਗਲਵਾਰ ਨੂੰ ਫ੍ਰੀ OPD ਕਰਦਾ 5:30 ਤੋਂ 8:30 ਸ਼ਾਮ ਨੂੰ। ਠੀਕ ਹੈ ਜੀ, ਬਾਕੀ ਕੈਂਪ ਰੈਗੂਲਰ ਲੱਗਦੇ ਰਹਿਣਗੇ, ਜਿਹਦੇ 'ਚ ਕਿ ਆਪਾਂ ਸ਼ੂਗਰ ਤੇ ਲੀਵਰ ਦੀ ਸਕਰੀਨਿੰਗ ਕਰਦੇ ਰਵਾਂਗੇ।
ਤੇ ਮਤਲਬ ਹਰੇਕ ਮੰਗਲਵਾਰ ਤੁਸੀਂ ਉਰੇ ਮਿਲ ਸਕਦੇ ਹੋ?
ਹਾਂਜੀ, ਹਰ ਇੱਕ ਮੰਗਲਵਾਰ ਮਿਲ ਸਕਦਾ ਹੈ। ਮੇਰੀ OPD slip ਹੈ, ਫ੍ਰੀ ਆਫ ਕੋਸਟ ਹੈ, ਕੋਈ ਨਹੀਂ ਹੈਗੀ। ਉੱਤੇ ਨੰਬਰ ਵੀ ਲਿਖਿਆ ਹੋਇਆ, ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ।
ਮਾਤਾ, ਕੀ ਨਾਮ ਆ ਆਪਣਾ?
ਸੁਰਿੰਦਰ ਕੌਰ ਜੀ।
ਮਾਤਾ ਜੀ, ਅੱਜ ਤੁਸੀਂ ਡਾਕਟਰ ਸਾਹਿਬ ਕੋਲੇ ਆਏ ਹੋ, ਤੁਹਾਨੂੰ ਕਿਵੇਂ ਲੱਗਿਆ?
ਡਾਕਟਰ ਸਾਹਿਬ ਆਏ ਆ ਜੀ, ਵਧੀਆ ਦਵਾਈ ਵਧੀਆ ਦਿੰਦੇ ਨੇ, ਪੇਸ਼ੈਂਟ ਨੂੰ ਵਧੀਆ ਦੇਖਦੇ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ ਜੇ ਕੋਈ ਦਵਾਈ ਲਈਏ, ਇੱਦਾਂ ਦੀ ਕੋਈ ਤਕਲੀਫ ਨਹੀਂ ਹੁੰਦੀ, ਦਵਾਈ ਬਹੁਤ ਵਧੀਆ ਰਹਿੰਦੀ ਹੈ ਜੀ।
ਜਿਵੇਂ ਆਪਾਂ ਆਮ ਡਾਕਟਰਾਂ ਕੋਲੇ ਜਾਂਦੇ ਹਾਂ, ਹਨਾ, ਉਹਨਾਂ 'ਚ ਅਰ ਇਹਨਾਂ 'ਚ ਕੀ ਤੁਹਾਨੂੰ ਫਰਕ ਲੱਗਿਆ?
ਹਾਂਜੀ। ਨਹੀਂ ਜੀ, ਇਹਨਾਂ ਤੇ ਹੁਣ ਆਪਾਂ ਲਗਾਤਾਰ ਖਾਣੀ ਆ ਜੀ। ਡਾਕਟਰ ਕੋਲ ਤਾਂ ਜਦੋਂ ਮਾੜੀ ਮੋਟੀ ਤਕਲੀਫ ਹੁੰਦੀ, ਅਸੀਂ ਉਦੋਂ ਜਾਂਦੇ ਹਾਂ ਜੀ। ਇਹਨਾਂ ਦੀ ਦਵਾਈ ਨਾਲ ਸਾਨੂੰ ਬਹੁਤ ਫਰਕ ਪਿਆ ਜੀ।
ਜੋ ਆਪਣੇ ਮਤਲਬ ਹੋਰ ਵੀ ਸ਼ਹਿਰ ਵਾਸੀ ਤੁਹਾਨੂੰ, ਉਹਨਾਂ ਨੂੰ ਤੁਹਾਡਾ ਕੋਈ ਮੈਸੇਜ ਆ ਵੀ ਕਿ ਇਹ ਉੱਥੇ ਮਤਲਬ ਵੱਧ ਤੋਂ ਵੱਧ ਮਤਲਬ ਆਉਣ?
ਹਾਂਜੀ, ਸਾਡਾ ਤਕਰੀਬਨ ਜਦੋਂ ਮੈਂ ਦੱਸਦੀ ਹਾਂ ਤਾਂ ਤਕਰੀਬਨ ਸਾਰੇ ਆਸ ਗੁਆਂਢ ਵੀ ਸਭ ਨੂੰ, ਜਿਹਨੂੰ ਵੀ ਕੋਈ ਪ੍ਰੋਬਲਮ ਆ, ਸਾਰੇ ਆਉਂਦੇ ਨੇ ਜੀ। ਸਾਰੇ ਦਵਾਈ ਬੂਟੀ ਆਪਦੀ ਵਧੀਆ ਲੈਂਦੇ ਨੇ, ਆਰਾਮ ਆਉਂਦਾ, ਫਰਕ ਪੈਂਦਾ ਸਾਨੂੰ। ਦੁਬਾਰਾ ਵੀ ਚੈੱਕਅਪ ਕਰਾਉਣ ਆਉਂਦੇ ਨੇ ਡਾਕਟਰ ਸਾਹਿਬ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਮੀਤ ਹੈ।
ਵੀਰ ਜੀ, ਅੱਜ ਤੁਸੀਂ ਡਾਕਟਰ ਸਾਹਿਬ ਨੂੰ ਮਿਲਣ ਆਏ ਹੋ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਡਾਕਟਰ ਸਾਹਿਬ ਸਾਰੇ ਨੂੰ ਮਿਲ ਰਹੇ ਨੇ, ਟ੍ਰੀਟਮੈਂਟ ਕਰ ਰਹੇ ਨੇ। ਬਾਕੀ ਵੀਰੇ, ਜੇ ਆਮ ਆਪਣੇ ਟੈਸਟ ਕਰਾਉਣੇ ਹੋਣ, ਪਟਿਆਲੇ ਜਾਣਾ ਪੈਂਦਾ, ਬਹੁਤ ਖੱਜਲ ਖੁਆਰੀ ਵੀ ਹੁੰਦੀ ਹੈ। ਬਾਕੀ ਆਪਾਂ ਘੁੰਮ ਕਰ ਜਾਂਦੇ ਹਾਂ, ਪੈਸਾ ਵੀ ਬਹੁਤ ਲੱਗਦਾ। ਜਿਵੇਂ ਹੁਣ ਮਹਿੰਗੇ ਮਹਿੰਗੇ ਟੈਸਟ ਨੇ ਜੀ, 7-8 ਹਜ਼ਾਰ ਦੇ ਟੈਸਟ ਹੁੰਦੇ ਨੇ, ਡਾਕਟਰ ਸਾਹਿਬ ਬਿਲਕੁਲ ਫ੍ਰੀ ਕਰਦੇ ਨੇ।
ਫੀਸ 100 ਰੁਪਏ ਫੀਸ ਭਰ ਕੇ ਉਸ ਤੋਂ ਬਾਅਦ ਜਿਹੜੀਆਂ ਆਪਣੇ ਸਰੀਰ ਦੇ ਵਿੱਚ ਕੋਈ ਬਿਮਾਰੀਆਂ ਹੁੰਦੀਆਂ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਪਰ ਇੱਥੇ ਟੈਸਟ ਕਰਾ ਕੇ ਸਾਰਾ ਕਲੀਅਰ ਹੁੰਦਾ। ਬਹੁਤ ਵਧੀਆ ਡਾਕਟਰ ਸਾਹਿਬ ਸਾਰਿਆਂ ਨਾਲ ਡੀਲ ਕਰ ਰਹੇ ਨੇ, ਬਹੁਤ ਚੰਗਾ ਲੱਗਿਆ। ਬਹੁਤ ਵਧੀਆ ਸੁਭਾਅ ਹੈ, ਬਹੁਤ ਵਧੀਆ ਡਾਕਟਰ ਸਾਹਿਬ। ਬਾਕੀ ਵੀਰੇ ਬਹੁਤ ਇਕੱਠ ਹੈ ਇੱਥੇ, ਬਹੁਤ ਦੂਰੋਂ ਦੂਰੋਂ ਲੋਕ ਆਏ ਨੇ ਅਤੇ ਵਧੀਆ ਸਾਰਿਆਂ ਨੂੰ ਵਾਰੀ ਵਾਰੀ ਸਾਰਿਆਂ ਦਾ ਜਿਹੜਾ ਹੈਗਾ ਉਹ ਟੈਸਟ ਵਗੈਰਾ ਕਰ ਰਹੇ ਨੇ ਡਾਕਟਰ ਸਾਹਿਬ।
ਮਤਲਬ ਡਾਕਟਰ ਸਾਹਿਬ ਨੂੰ ਤੁਹਾਨੂੰ ਮਿਲ ਕੇ ਮਤਲਬ ਵੀ ਬਹੁਤ ਅੱਛਾ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਸੁਭਾਅ ਡਾਕਟਰ ਸਾਹਿਬ ਦਾ। ਸਾਰਾ ਜਾਣਕਾਰੀ ਦੇ ਰਹੇ ਨੇ ਜਿੱਦਾਂ ਦੇ ਆਪਾਂ ਟੈਸਟ ਕਰਾਉਣੇ ਆ, ਕੀ ਪ੍ਰੋਬਲਮ ਆ ਰਹੀ ਹੈ ਸਰੀਰ ਦੇ ਵਿੱਚ, ਸਾਰੇ ਡਾਕਟਰ ਸਾਹਿਬ ਵਧੀਆ ਦੱਸ ਰਹੇ ਨੇ। ਬਾਕੀ ਬਹੁਤ ਵਧੀਆ ਲੱਗਿਆ।